ਕਿ ਜੇ ਕੁਝ ਕੀਤਾ ਸੀ ਵਾਪਸ ਕਰ ਲਿਆ। ਰਾਜਨੀਤਿਕ ਲੋਕੋ, ਤੁਸੀਂ ਧਰਮ ਦੀ ਗੱਲ ਕਰਨ ਲੱਗੇ ਸੌ ਵਾਰੀ ਸੋਚਿਆ ਕਰੋ।
ਭਾਰਤ ਸਰਕਾਰ ਵੱਲੋਂ ਐਲਾਨੇ ਗਏ ਵੀਰ ਬਾਲ ਦਿਵਸ ਤਹਿਤ ਬੀਤੇ ਦਿਨੀ ਸਮਾਗਮ ਕਰਵਾਏ ਗਏ। ਇਸੇ ਤਹਿਤ ਵੱਖ-ਵੱਖ ਸਕੂਲਾਂ 'ਚ ਸਾਹਿਬਜ਼ਾਦਿਆਂ ਦਾ ਕਿਰਦਾਰ ਬੱਚਿਆਂ ਪਾਸੋਂ ਨਾਟਕੀ ਰੂਪ 'ਚ ਪੇਸ਼ ਕੀਤਾ ਗਿਆ, ਜਿਸ ਦਾ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਰੜਾ ਨੋਟਿਸ ਲਿਆ ਅਤੇ ਇਸ ਨੂੰ ਸਿੱਖ ਸਿਧਾਂਤਾਂ ਅਤੇ ਪਰੰਪਰਾਵਾਂ ਦੇ ਵਿਰੁੱਧ ਕਰਾਰ ਦਿੱਤਾ ਹੈ। ਸ਼੍ਰੋਮਣੀ ਕਮੇਟੀ ਵੱਲੋਂ ਭਾਰਤ ਦੇ ਸਿੱਖਿਆ, ਸੱਭਿਆਚਾਰ ਅਤੇ ਘੱਟ ਗਿਣਤੀ ਮੰਤਰਾਲਿਆ ਸਣੇ ਸੀਬੀਆਈ ਕੋਲੋਂ ਇਸ ਬਾਰੇ ਸਪਸ਼ਟੀਕਰਨ ਮੰਗਿਆ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਅਜਿਹੀ ਕਿਸੇ ਵੀ ਸਿੱਖ ਵਿਰੋਧੀ ਹਰਕਤ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਉਧਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਬੋਲਦਿਆਂ ਹਰਜਿੰਦਰ ਸਿੰਘ ਧਾਮੀ ਨੇ ਇਲਜ਼ਾਮ ਲਗਾਇਆ ਕਿ ਸਿਆਸੀ ਤਾਕਤਾਂ ਸਿੱਖ ਪੰਥ ਦੀਆਂ ਮਰਿਆਦਾਵਾਂ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਕੁਝ ਜਾਤਾਂ ਦੇ, ਕੁਝ ਫਿਰਕਿਆਂ ਦੇ, ਕੁਝ ਕਬੀਲਿਆਂ ਦੇ ਆਪਣੇ ਕਲਚਰ ਹੁੰਦੇ, ਉਹਨਾਂ ਦੀਆਂ ਮਰਿਆਦਾਵਾਂ ਹੁੰਦੀਆਂ। ਸਤਿਗੁਰੂ ਜੀ ਨੇ ਸਾਨੂੰ ਗੁਰਮਤਿ ਦੀਆਂ ਪਹਿਰਾਂ ਦਿੱਤੀਆਂ, ਗੁਰਮਤਿ ਦੇ ਸਾਨੂੰ ਸਿਧਾਂਤ ਦਿੱਤੇ। ਅੱਜ ਇੱਕ ਅਜੋਕਾ ਜਿਹਾ ਇੱਕ ਯਤਨ ਕੀਤਾ ਜਾਂਦਾ ਕਿ ਸਾਡੇ ਉਹਨਾਂ ਸਿਧਾਂਤਾਂ ਨੂੰ ਵੀ ਮਿਲਾ ਕੇ ਟਿਲਟ ਕਰਕੇ, ਜਿਹਨੂੰ ਕਹਿ ਲੈਂਦੇ ਆਪਾਂ ਇੱਕ ਮਿੱਠੀ ਗੋਲੀ ਜ਼ਹਿਰ ਦੇ ਵਿੱਚ ਦਿੱਤੀ ਜਾ ਕੇ ਉਹਨੂੰ ਟਿਲਟ ਕੀਤਾ ਜਾ ਰਿਹਾ। ਪਰ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਇੱਥੋਂ, ਪਰ ਧੰਨਵਾਦ ਕਰਦਾ ਕਿ ਜੇ ਕੁਝ ਕੀਤਾ ਸੀ ਵਾਪਸ ਕਰ ਲਿਆ। ਰਾਜਨੀਤਿਕ ਲੋਕੋ, ਤੁਸੀਂ ਧਰਮ ਦੀ ਗੱਲ ਕਰਨ ਲੱਗੇ ਸੌ ਵਾਰੀ ਸੋਚਿਆ ਕਰੋ। ਪਹਿਲਾਂ ਤਾਂ ਤੁਹਾਨੂੰ ਕਰਨੀ ਨਹੀਂ ਚਾਹੀਦੀ, ਜੇ ਕਰਦੇ ਵੀ ਆ ਪਹਿਲਾਂ ਕਿਸੇ ਨਾਲ ਸਲਾਹ ਕਰ ਲਿਆ ਕਰੋ। ਇਹ ਗੁਰੂ ਪੰਥ, ਗੁਰੂ ਗ੍ਰੰਥ, ਗੁਰੂ ਖਾਲਸਾ, ਇਹਦੇ ਆਪਣੇ ਵਿਲੱਖਣ ਸਤਿਗੁਰੂ ਜੀ ਨੇ ਦੋ ਸੌ ਉਨਤਾਲੀ ਸਾਲ ਇਸ ਧਰਤੀ ਤੇ ਸਰੀਰ ਰੂਪ ਹੋ ਕੇ ਅੱਜ ਜਾਗਤ ਗੁਰੂ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰ ਰਹੇ ਆ।
ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਜਾਰੀ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਵੀਰ ਬਾਲ ਦਿਵਸ ਸੰਬੰਧੀ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੇਂਦਰ ਨੂੰ ਇਸ ਦਿਹਾੜੇ ਦਾ ਨਾਮ ਬਦਲਣ ਲਈ ਲਿਖਿਆ ਗਿਆ ਸੀ, ਪਰ ਸਰਕਾਰ ਨੇ ਇਸ ਨੂੰ ਅੱਜ ਤੱਕ ਵੀ ਗੰਭੀਰਤਾ ਨਾਲ ਨਹੀਂ ਲਿਆ। ਇਸ ਸਬੰਧ ਵਿੱਚ ਸ਼੍ਰੋਮਣੀ ਕਮੇਟੀ ਅਤੇ ਸਿੱਖ ਸੰਗਤ ਦਾ ਜੋ ਖਦਸ਼ਾ ਸੀ, ਉਸੇ ਦਾ ਨਤੀਜਾ ਹੈ ਕਿ ਸਿੱਖ ਪਰੰਪਰਾਵਾਂ ਦੇ ਵਿਰੁੱਧ ਜਾ ਕੇ ਹੁਣ ਸਾਹਿਬਜ਼ਾਦਿਆਂ ਦੇ ਕਿਰਦਾਰ ਬੱਚਿਆਂ ਪਾਸੋਂ ਕਰਵਾਉਣ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਫਤਿਹਗੜ੍ਹ ਸਾਹਿਬ 'ਚ ਆਪਣੇ ਸੰਬੋਧਨ ਦੌਰਾਨ ਹਰਜਿੰਦਰ ਸਿੰਘ ਧਾਮੀ ਨੇ ਕਿਸੇ ਵੀ ਪਾਰਟੀ ਜਾਂ ਲੀਡਰ ਦਾ ਨਾਮ ਤਾਂ ਨਹੀਂ ਲਿਆ, ਪਰ ਉਹਨਾਂ ਸਾਫ਼ ਕੀਤਾ ਕਿ ਸਿੱਖ ਸਿਧਾਂਤਾਂ ਨੂੰ ਰਲਗੱਡ ਕਰਕੇ ਜ਼ਹਿਰ ਦੀ ਮਿੱਠੀ ਗੋਲੀ ਵਾਂਗੂ ਸਿੱਖਾਂ ਅੱਗੇ ਪੇਸ਼ ਕੀਤਾ ਜਾ ਰਿਹਾ ਹੈ।
ਕੁਝ ਜਾਤਾਂ ਦੇ, ਕੁਝ ਫਿਰਕਿਆਂ ਦੇ, ਕੁਝ ਕਬੀਲਿਆਂ ਦੇ ਆਪਣੇ ਕਲਚਰ ਹੁੰਦੇ, ਉਹਨਾਂ ਦੀਆਂ ਮਰਿਆਦਾਵਾਂ ਹੁੰਦੀਆਂ। ਸਤਿਗੁਰੂ ਜੀ ਨੇ ਸਾਨੂੰ ਗੁਰਮਤਿ ਦੀਆਂ ਪਹਿਰਾਂ ਦਿੱਤੀਆਂ, ਗੁਰਮਤਿ ਦੇ ਸਾਨੂੰ ਸਿਧਾਂਤ ਦਿੱਤੇ।
ਅੱਜ ਇੱਕ ਅਜੋਕਾ ਜਿਹਾ ਇੱਕ ਯਤਨ ਕੀਤਾ ਜਾਂਦਾ ਕਿ ਸਾਡੇ ਉਹਨਾਂ ਸਿਧਾਂਤਾਂ ਨੂੰ ਵੀ ਮਿਲਾ ਕੇ, ਟਿਲਟ ਕਰਕੇ, ਜਿਹਨੂੰ ਕਹਿ ਲੈਂਦੇ ਆਪਾਂ ਇੱਕ ਮਿੱਠੀ ਗੋਲੀ ਜ਼ਹਿਰ ਦੇ ਵਿੱਚ ਦਿੱਤੀ ਜਾ ਕੇ ਉਹਨੂੰ ਟਿਲਟ ਕੀਤਾ ਜਾ ਰਿਹਾ। ਪਰ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਇੱਥੋਂ, ਪਰ ਧੰਨਵਾਦ ਕਰਦਾ ਕਿ ਜੇ ਕੁਝ ਕੀਤਾ ਸੀ ਵਾਪਸ ਕਰ ਲਿਆ। ਰਾਜਨੀਤਿਕ ਲੋਕੋ, ਤੁਸੀਂ ਧਰਮ ਦੀ ਗੱਲ ਕਰਨ ਲੱਗੇ ਸੌ ਵਾਰੀ ਸੋਚਿਆ ਕਰੋ। ਪਹਿਲਾਂ ਤਾਂ ਤੁਹਾਨੂੰ ਕਰਨੀ ਨਹੀਂ ਚਾਹੀਦੀ, ਜੇ ਕਰਦੇ ਵੀ ਆ ਪਹਿਲਾਂ ਕਿਸੇ ਨਾਲ ਸਲਾਹ ਕਰ ਲਿਆ ਕਰੋ। ਇਹ ਗੁਰੂ ਪੰਥ, ਗੁਰੂ ਗ੍ਰੰਥ, ਗੁਰੂ ਖਾਲਸਾ, ਇਹਦੇ ਆਪਣੇ ਵਿਲੱਖਣ ਸਤਿਗੁਰੂ ਜੀ ਨੇ ਦੋ ਸੌ ਉਨਤਾਲੀ ਸਾਲ ਇਸ ਧਰਤੀ ਤੇ ਸਰੀਰ ਰੂਪ ਹੋ ਕੇ ਅੱਜ ਜਾਗਤ ਗੁਰੂ ਗੁਰੂ ਗ੍ਰੰਥ ਸਾਹਿਬ ਸਾਡੀ ਅਗਵਾਈ ਕਰ ਰਹੇ ਹੈ।
ਹਰਜਿੰਦਰ ਸਿੰਘ ਧਾਮੀ ਨੇ ਇਲਜ਼ਾਮ ਲਗਾਇਆ ਕਿ ਸਿੱਖ ਵਿਰੋਧੀ ਵਰਤਾਰੇ ਦੀ ਜ਼ਿੰਮੇਵਾਰੀ ਸਿੱਧੇ ਤੌਰ ਤੇ ਕੇਂਦਰ ਸਰਕਾਰ ਅਤੇ ਸੰਬੰਧਿਤ ਸੂਬਾ ਸਰਕਾਰਾਂ ਦੀ ਬਣਦੀ ਹੈ ਅਤੇ ਸਿੱਖ ਪੰਥ ਅਜਿਹੀਆਂ ਕਾਰਵਾਈਆਂ ਨੂੰ ਕਦੇ ਵੀ ਪ੍ਰਵਾਨ ਨਹੀਂ ਕਰ ਸਕਦਾ। ਉਹਨਾਂ ਚੇਤਾਵਨੀ ਦਿੱਤੀ ਕਿ ਸਾਹਿਬਜ਼ਾਦਿਆਂ ਦੇ ਕਿਰਦਾਰ ਕਰਵਾਉਣ ਵਾਲੇ ਵਿੱਦਿਅਕ ਅਦਾਰਿਆਂ ਦੀ ਪਹਿਚਾਣ ਕਰਕੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। Bureau report, Central Punjab T V.